S Y L ਨੂੰ ਲੈ ਕੇ ਇੱਕ ਮੀਟਿੰਗ ਜਾਰੀ ਹੈ। ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ ਸੀ ਆਰ ਪਾਟਿਲ ਦੀ ਅਗਵਾਈ ਦੇ ਵਿੱਚ ਮੀਟਿੰਗ ਕਰ ਰਹੇ ਨੇ। ਇਸ ਤੋਂ ਪਹਿਲਾਂ ਪਿਛਲੇ ਚਾਲੀ ਸਾਲ ਤੋਂ ਇਹ ਮਸਲਾ ਹੱਲ ਨਹੀਂ ਹੋ ਸਕਿਆ, ਜਿਸ ਨੇ ਕਈਆਂ ਦੀ ਜਾਨ ਲੈ ਲਈ, ਕਈ ਇੰਜੀਨੀਅਰ ਮੌਤ ਦੇ ਘਾਟ ਉਤਾਰ ਦਿੱਤੇ ਗਏ। ਪੰਜਾਬ ਲਗਾਤਾਰ ਇਸ ਗੱਲ ਦਾ ਜ਼ਿਕਰ ਕਰਦਾ ਹੈ ਕਿ ਕੋਈ ਪਾਣੀ ਦਾ ਤੁਪਕਾ ਸਤਲੁਜ ਯਮੁਨਾ ਲਿੰਕ ਦੇ ਰਾਹੀਂ ਨਹੀਂ ਵਹਾਇਆ ਜਾ ਸਕਦਾ, ਖੂਨ ਵਹਾਏ ਜਾ ਸਕਦੇ ਹੈ, ਕਿਉਂਕਿ ਤੁਪਕਾ ਪਾਣੀ ਦਾ ਨਹੀਂ ਦਿਆਂਗੇ। ਇਸ ਗੱਲ ਦਾ ਜ਼ਿਕਰ ਪੰਜਾਬ ਦੀ ਸਿਆਸਤ ਨੇ ਕਈ ਦਫਾ ਕੀਤਾ ਹੈ। ਇਸ ਦੇ ਨਾਲ ਹੀ ਹਰਿਆਣਾ ਪਾਣੀ ਪੰਜਾਬ ਤੋਂ ਮੰਗ ਰਿਹਾ ਹੈ ਕਿ ਅਸੀਂ ਭਾਵੇਂ ਛੋਟੇ ਭਰਾ ਹਾਂ, ਪਰ ਸਾਨੂੰ ਬਣਦਾ ਹੱਕ ਪਾਣੀ ਦਾ ਮਿਲਣਾ ਚਾਹੀਦਾ ਹੈ। ਦਿੱਲੀ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਤੇ ਚੌਥੀ ਮੀਟਿੰਗ ਹੈ। ਤੇਰਾਂ ਅਗਸਤ ਨੂੰ ਸੁਪਰੀਮ ਕੋਰਟ ਇਸ ਤੇ ਸੁਣਵਾਈ ਵੀ ਕਰ ਰਿਹਾ ਹੈ। ਤੇਰਾਂ ਤਾਰੀਖ ਤੋਂ ਪਹਿਲਾਂ ਕੀ ਕੋਈ ਹੱਲ ਨਿਕਲੇਗਾ? ਇੱਕ ਪਰਸੈਂਟ ਵੀ ਚਾਂਸ ਨਹੀਂ ਹੈ ਕਿ ਇਸ ਦਾ ਹੱਲ ਨਿਕਲ ਜਾਏਗਾ। ਕਈ ਵਾਰੀ ਹੁੰਦਾ ਨਾ ਕਿ ਦੋ ਚਾਰ ਪਰਸੈਂਟ, ਇੱਕ ਪਰਸੈਂਟ ਵੀ ਚਾਂਸ ਨਹੀਂ ਹੈ ਕਿ S Y L ਦੇ ਮਸਲੇ ਤੇ ਹੱਲ ਨਿਕਲੇਗਾ। ਉਹਦਾ ਕਾਰਨ ਇੱਕੋ ਹੀ ਹੈ, ਪੰਜਾਬ ਦੀ ਰਾਜਨੀਤੀ ਇਸ ਨੂੰ ਮੁੱਛ ਦਾ ਸਵਾਲ ਬਣਾ ਚੁੱਕੀ ਹੈ, ਜਦਕਿ ਹਰਿਆਣਾ ਦੀ ਰਾਜਨੀਤੀ ਇਸ ਨੂੰ ਪੱਗ ਦਾ ਸਵਾਲ ਬਣਾਈ ਬੈਠੀ ਹੈ ਕਿ ਹਰਿਆਣਾ ਦੀ ਪੱਗ ਦਾ ਸਵਾਲ ਹੈ। ਦੂਜੇ ਪਾਸੇ ਪੰਜਾਬ ਦੇ ਰਾਜਨੀਤਿਕ ਇਸ ਨੂੰ ਮੁੱਛ ਦਾ ਸਵਾਲ ਕਹਿ ਰਹੇ ਨੇ ਕਿ ਪਾਣੀ ਤਾਂ ਦਿੱਤਾ ਹੀ ਨਹੀਂ ਜਾ ਸਕਦਾ, ਕਿਉਂਕਿ ਇਹ ਨਹਿਰ ਪਾਣੀ ਵਾਲੀ ਨਹਿਰ ਨਹੀਂ ਹੈ, ਇਹ ਰਾਜਨੀਤੀ ਵਾਲੀ ਨਹਿਰ ਹੈ, ਸਿਆਸੀ ਨਹਿਰ ਇਸ ਨੂੰ ਕਿਹਾ ਜਾਂਦਾ ਹੈ। ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ S Y L ਵਾਲਾ ਜਿੰਨ ਰਗੜ ਕੇ ਬਾਹਰ ਕੱਢ ਲਿਆ ਜਾਂਦਾ ਹੈ। ਇਸ ਨੂੰ S Y L ਦਾ ਜਿੰਨ ਵੀ ਕਿਹਾ ਜਾਂਦਾ ਹੈ, ਜਿਹੜਾ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਬਾਹਰ ਕੱਢਿਆ ਜਾਂਦਾ ਹੈ। ਭਾਵੇਂ ਪੰਜਾਬ ਦੇ ਵਿੱਚ ਕਿਸੇ ਵੇਲੇ ਕਾਂਗਰਸ ਦੀ ਸਰਕਾਰ ਸੀ, ਦਰਬਾਰਾ ਸਿੰਘ ਮੁੱਖ ਮੰਤਰੀ ਸੀ, ਉੱਨੀ ਸੌ ਇਕਿਆਸੀ ਦੇ ਵਿੱਚ ਜਦੋਂ ਸਮਝੌਤਾ ਹੋਇਆ, ਉਸ ਸਮਝੌਤੇ ਦੀ ਅਗਵਾਈ ਕਿਸ ਨੇ ਕੀਤੀ? ਤਾਂ ਉਹ ਐਗਰੀਮੈਂਟਸ ਜਿਹੜੇ ਹੈ ਉਹ ਦੱਸਣੇ ਬੜੇ ਜ਼ਰੂਰੀ ਨੇ। ਤਾਂ ਉਹਨਾਂ ਐਗਰੀਮੈਂਟਸ ਦੇ ਵਿੱਚ ਕੀ ਕੁਝ ਖਾਸ ਸੀ? ਆਖਰਕਾਰ ਉੱਨੀ ਸੌ ਇਕਿਆਸੀ ਦੇ ਵਿੱਚ ਜਿਹੜੇ ਐਗਰੀਮੈਂਟ ਹੋਏ, ਉਹ ਪਾਣੀਆਂ ਦੀ ਇਨਵੋਲਵਮੈਂਟ ਤੇ ਸਿੱਧੇ ਤੌਰ ਤੇ ਸੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਜਿਹੜਾ ਪਾਣੀ ਜਿਹੜਾ ਵੰਡ ਕੇ ਦਿੱਤਾ ਜਾਣਾ ਹੈ, ਉਹ ਐਗਰੀਮੈਂਟ ਸਿੱਧੇ ਤੌਰ ਤੇ ਸਤਲੁਜ ਯਮੁਨਾ ਲਿੰਕ ਨਹਿਰ ਨੂੰ ਬਣਾਉਣਾ, ਪਾਣੀ ਹਰਿਆਣਾ ਨੂੰ ਦੇਣਾ, ਇਸ ਤਰ੍ਹਾਂ ਦੀਆਂ।